Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਾਰਿਆਂ ਨੂੰ ਜੀ ਆਇਆਂ। ਤੇ ਤੁਹਾਨੂੰ ਪਤਾ ਹੀ ਆ ਵੀ ਫਿਲਮ ਦੇਖੀ ਅਸੀਂ ਸਾਰਿਆਂ ਨੇ ਤੇ ਤੁਸੀਂ ਵੀ ਦੇਖੀ ਆ। ਬਸ ਜਦੋਂ ਅਸੀਂ ਨਿਕਲੇ ਆ, ਰਾਜਵੀਰ ਇੱਕ ਤੂੰ ਸਾਡੀ ਯਾਰ ਨਾਲ ਹੀ ਨਿਕਲਿਆ। ਬਾਕੀ ਮੈਂ ਲੱਗਦਾ ਸੀ ਵੀ ਤੂੰ ਨਾਲ ਬੈਠਾ ਯਾਰ। ਬਹੁਤ ਸੋਹਣੀ ਐਕਟਿੰਗ ਕੀਤੀ ਤੂੰ ਯਾਰ। ਤੇਰੀ ਜੋੜੀ ਉਹ ਹੀਰੋਇਨ ਨਵਨੀਤ ਢਿੱਲੋਂ ਐਡੀ ਸੋਹਣੀ ਲੱਗੀ। ਔਰ ਸੱਚੀ ਯਾਰ ਫਿਲਮ ਦੇਖ ਕੇ ਅਸੀਂ ਭਾਵੁਕ ਵੀ ਹੋਏ, ਅੱਖਾਂ ਵੀ ਨਮ ਹੋਈਆਂ, ਪਰ ਬਾਬਾ ਫਿਲਮ ਬਹੁਤ ਸੋਹਣੀ ਬਣੀ ਆ। ਤੇ ਮੇਰੀ ਇੱਕ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਉਸ ਨੌਜਵਾਨ ਦੀ ਫਿਲਮ ਜ਼ਰੂਰ ਦੇਖ ਕੇ ਆਇਓ ਯਾਰ ਸਾਰੇ। ਬਸ ਬੇਨਤੀ ਆ ਬਈ 28 ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਬੱਲੀ ਹੁਣੀ ਉਹਦੇ ਪ੍ਰੋਡਿਊਸਰ ਆ, ਰਕੇਸ਼ ਮਹਿਤਾ ਭਾਈ ਨੇ ਬਹੁਤ ਵਧੀਆ ਕੰਮ ਕਰਵਾਇਆ ਸਾਰਿਆਂ ਤੋਂ। ਔਰ ਰਾਜਵੀਰ ਐਡਾ ਸੋਹਣਾ ਲੱਗ ਰਿਹਾ, ਬਹੁਤ ਸੋਹਣੀ ਉਹਨੇ ਐਕਟਿੰਗ ਕੀਤੀ ਆ। ਔਰ ਜਿੱਥੇ ਉਹਦਾ ਰੋਮਾਂਟਿਕ ਸੀਗਾ, ਉੱਥੇ ਉਹਨੇ ਬਹੁਤ ਕਮਾਲ ਦੀ ਆਪਣੀ ਅਦਾਕਾਰੀ ਕੀਤੀ ਆ। ਮਨ ਵੀ ਭਰਿਆ ਔਰ ਫੇਰ ਅਸੀਂ ਹੱਸਣ ਵੀ ਲੱਗ ਪੈਂਦੇ ਸੀ, ਅਸੀਂ ਭੁੱਲ ਵੀ ਜਾਂਦੇ ਵੀ ਨਹੀਂ ਯਾਰ ਇੱਥੇ ਹੀ ਆ ਕਿਤੇ। ਘੁੱਗੀ ਭਾਜੀ ਮੇਰੇ ਗੋਡਫਾਦਰ, ਉਹਨਾਂ ਨੇ ਬਾਕਮਾਲ ਕੰਮ ਕੀਤਾ, ਰਵਾਇਆ ਵੀ ਆ। ਔਰ ਰਾਜਵੀਰ ਤੇਰੀ ਯਾਰ ਸੱਚੀ ਯਾਰ ਅਦਾਕਾਰੀ ਬਾਕਮਾਲ ਆ। ਜਿੰਨੀ ਵੀ ਆਡੀ ਫੁੱਲ ਸੀਗੀ, ਸਾਰੇ ਵਿੱਚ ਹੀ ਹੱਸਣ ਲੱਗ ਪੈਂਦੇ ਸੀ ਤੇ ਵਿੱਚ ਹੀ ਉਹਨਾਂ ਦੀਆਂ ਅੱਖਾਂ ਨਮ ਹੋਣੀਆਂ ਸੀ। ਸੋ ਮੇਰੀ ਇੱਕੋ ਹੀ ਬੇਨਤੀ ਆ, ਆਓ ਉਹਦੇ ਸੱਜਣ ਮਿੱਤਰ ਸਾਰੇ, ਕਬਰ ਬਾਈ, ਇੱਥੇ ਸਾਰੇ ਸਾਡੀ ਇੰਡਸਟਰੀ ਖੜੀ ਆ ਵੀ ਜਿੰਨਾ ਤੁਸੀਂ ਉਹਦੇ ਨਾਲ ਸੰਸਕਾਰ ਤੇ ਇਕੱਠ ਕੀਤਾ ਹੈ, ਹੁਣ ਇੱਕ ਵਾਰੀ ਅਰਜ਼ੋਈ ਆ, ਬੇਨਤੀ ਆ ਬਾਬਾ ਸਿਨੇਮੇ ਭਰ ਦਿਓ, ਉਹਨੂੰ ਦੇਖ ਕੇ ਜ਼ਰੂਰ ਆਇਓ। 28 ਨਵੰਬਰ ਨੂੰ ਰਾਜਵੀਰ ਜਵੰਦਾ ਨੂੰ ਦੇਖ ਕੇ ਜ਼ਰੂਰ ਆਇਓ। ਪਤਾ ਹੈ ਮੈਂ ਕਿਉਂ ਕਹਿ ਰਿਹਾ? ਬੜਾ ਵਧੀਆ ਇਹਨਾਂ ਦਾ ਉਪਰਾਲਾ ਆ। ਜਿਹੜੀ ਇਹਦਾ ਅੱਧਾ ਹਿੱਸਾ ਕਮਾਈ ਦਾ ਉਹ ਰਾਜਵੀਰ ਦੇ ਬੱਚਿਆਂ ਦੇ ਘਰ ਜਾਣਾ। ਦੇਖਿਆ ਯਾਰ ਫਿਲਮ ਸਾਰੇ, ਬਹੁਤ ਕਮਾਲ ਬੰਦੇ ਨੇ ਕੰਮ ਕੀਤਾ। ਜਿੱਥੇ ਉਹ ਗਾਇਕ ਇੰਨਾ ਵਧੀਆ ਸੀ ਨਾ, ਅਦਾਕਾਰ ਵੀ ਏਡਾ ਵਧੀਆ ਸੀ। ਬਸ ਇੱਕੋ ਹੀ ਆ ਬਾਬਾ, ਬਸ ਉਸ ਮਾਂ ਨੂੰ ਵੀ ਮੇਰਾ ਸਲੂਟ ਆ। ਐਡਾ ਯੋਧਾ ਜੰਮਿਆ ਔਰ ਅੱਜ ਉਸ ਯੋਧੇ ਦੀਆਂ ਗੱਲਾਂ ਹੁੰਦੀਆਂ ਘਰ ਘਰ। ਸਾਰੇ ਮੇਰੀ ਆਪਣੀ ਕਲੋਨੀ ਦੇ ਬੰਦੇ ਕਹਿੰਦੇ ਯਾਰ ਅਸੀਂ ਦੇਖਿਆ ਤਾਂ ਨਹੀਂ, ਪਰ ਅਸੀਂ ਫਿਲਮ ਜ਼ਰੂਰ ਦੇਖ ਕੇ ਆਈ ਜਾਵਾਂਗੇ ਯਾਰ। ਸੋ ਸਾਰੇ ਬਾਈ ਬਣ ਕੇ ਜਾਓ ਯਾਰ, ਬੇਨਤੀ ਆ ਵੀ 28 ਨਵੰਬਰ ਨੂੰ ਫਿਲਮ ਆ ਰਹੀ ਹੈ ਰਾਜਵੀਰ ਜਵੰਦਾ ਦੀ। ਜਿਹੜਾ ਜਿਹੜਾ ਉਹਨੂੰ ਪਿਆਰ ਕਰਦਾ, ਸਾਰੇ ਫਿਲਮ ਦੇਖ ਕੇ ਆਏ ਯਾਰ। ਵਾਹ ਕਮਾਲ ਬੰਦੇ ਨੇ ਕੰਮ ਕੀਤਾ। ਜਿੱਥੇ ਗਾਉਂਦਾ ਵਧੀਆ ਸੀ, ਉੱਥੇ ਐਕਟਰ ਵੀ ਉਹ ਵਧੀਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।